ਅ, ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਨਕੋਦਰ ਤੋਂ ਨੂਰਮਹਿਲ ਰੋਡ ਦੇ ਉੱਪਰ ACCIDENT ਹੋਇਆ, ਜਿਸ ਦਾ ਗੱਡੀ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਕਿ ਬਹੁਤ ਬੁਰੀ ਤਰ੍ਹਾਂ ਗੱਡੀ ਜੋ ਕਿ ਆਹਮਣੋ ਸਾਹਮਣੇ ਦੋ ਗੱਡੀਆਂ ਤੇ ਉੱਪਰ ਜਿਸ ਤਰ੍ਹਾਂ ਕਿ ਖੰਭੇ ਦੀਆਂ ਤਾਰਾਂ ਤੇ ਖੰਭਾ ਪੂਰਾ ਬੁਰੀ ਤਰ੍ਹਾਂ ਛਤੀਗ੍ਰਸਤ ਹੋ ਚੁੱਕਾ ਹੈਗਾ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਦੂਸਰੀ ਸਾਈਡ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀ ਬੁਰੀ ਤਰ੍ਹਾਂ ਪਲਟ ਚੁੱਕੀ ਹੈਗੀ ਆ ਤੇ ਗੱਲਬਾਤ ਕਰਦੇ ਆ ਇੱਥੇ।
ਉਹ ਦੇਖੋ ਤਾਂ ਕਿੰਨਾ ਮੰਦਾ ਹਾਲ ਪਿਆ।
ਬਹੁਤ ਇਹ ਤਾਂ ਕੁਦਰਤ ਬਚਾ ਗਈ ਆ।
ਇੱਕ ਕੁਦਰਾ ਆਹ ਦੋ ਖੰਭੇ ਆਹ ਲਾ ਲਓ, ਇੱਕ ਤੀਜਾ ਉਹ ਦੇਖੋ,
ਹੂੰ।
ਉਹ ਛੱਤ ਤਾਂ ਉਹਦੇ ਪਾੜਤੀ ਆ।
ਇਹ ਤਾਂ ਕੁਦਰਤ ਕਹਿੰਦੇ ਬਚਾ ਗਈ, ਬਚਣ ਦੇ ਲੱਲ ਹੈ ਨਹੀਂ।
ਨੰਬਰ ਜੋ ਕਿ ਪੀ ਵੀ ਜ਼ੀਰੋ ਅੱਠ ਐਫ ਡੀ ਛੱਬੀ ਸੌ ਗੱਡੀ ਸਕੋਰਪੀਓ ਹੈ। ਸੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀ ਕਿਸ ਤਰ੍ਹਾਂ ਪਲਟੀ ਹੋਈ ਹੈਗੀ ਆ। ਤੁਸੀਂ ਇਹ ਤਸਵੀਰਾਂ ਜੋ ਦੇਖ ਰਹੇ ਹੋ, ਚਾਰੋਂ ਪਾਸੇ ਇੱਕ, ਦੋ, ਤਿੰਨ, ਤਕਰੀਬਨ ਚਾਰ ਖੰਭੇ ਜਿਹੜੇ ਹੈਗੇ ਆ ਡਿੱਗ ਚੁੱਕੇ ਹੈਗੇ ਆ। ਇੰਨੀ ਅ, ਜ਼ਬਰਦਸਤ। ਅ, ਦੂਸਰੀ ਗੱਡੀ ਜਿਹੜੀ ਹੈਗੀ ਆ, ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ ਪੀ ਵੀ ਜ਼ੀਰੋ ਦਸ ਈ ਵਾਈ ਜ਼ੀਰੋ ਚਾਰ ਛੇ ਸੱਤ। ਇਹ ਵੀ ਅ, ਤੁਸੀਂ ਦੇਖ ਸਕਦੇ ਹੋ ਕਿ ਕਿਸ ਕੰਡੀਸ਼ਨ ਦੇ ਵਿੱਚ ਆ। ਆਹਮਣੋ ਸਾਹਮਣੇ ਇਹ ਟੱਕਰ ਹੋਈ ਤੇ ਗੱਡੀ ਜਿਹੜੀ ਆ ਪਲਟੀ। ਇੱਥੇ ਪਹੁੰਚੇ ਹੋਏ ਗੱਲਬਾਤ ਕਰਦੇ ਹੈਗੇ ਆ। ਹਾਂਜੀ ਭਾਜੀ, ਕੀ ਗੱਲਬਾਤ ਹੋਈ, ਕਿੱਦਾਂ ਹੋਈ ਇਹ ਘਟਨਾ, ਕਿੱਦਾਂ ਹੋਈ, ਕੁਛ ਪਤਾ?
ਪਤਾ ਨਹੀਂ ਵੀਰੇ, ਅਸੀਂ ਤਾਂ ਆਏ ਆ ਹਲੇ, ਹੁਣੇ ਆਣ ਕੇ ਖੜੇ ਹੋਏ ਆ।
ਅੱਛਾ,
ਹੈਗੇ ਸਾਡੇ ਪਿੰਡ ਦੀ ਆ ਇਹ। ਗੱਡੀ ਆ ਸਾਡੇ ਪਿੰਡ ਦੀ ਆ ਉਹਦਾ।
ਕਿਹੜੇ ਪਿੰਡ ਤੋਂ ਜੀ?
ਨੰਗਲ ਜੀਵਨ ਤੋਂ।
ਨੰਗਲ ਤੋਂ।
ਹਾਂਜੀ ਹਾਂਜੀ।
ਤੇ ਕੋਈ ਕੀ ਕਿੱਦਾਂ ਹੋਇਆ ਹੈਗਾ, ਕੋਈ ਹਾਦਸਾ ਦੇ ਬਾਰੇ?
ਸਾਨੂੰ ਤਾਂ ਪਤਾ ਲੱਗਾ ਹੀ, ਦੇਖਣ ਆਏ ਹੁਣ। ਕਹਿੰਦੇ ਆ ਸੱਟ ਸੁੱਟ ਲੱਗੀ ਆ ਮੁੰਡੇ ਦੇ ਉਦਾਂ।
ਹਾਂਜੀ,
ਵਿੱਚ ਬੈਠੇ ਸੀ ਕਿ ਨਹੀਂ, ਖੜੀ ਸੀ ਗੱਡੀ ਤਾਂ।
ਇਹ ਖੜੀ ਸੀਗੀ ਗੱਡੀ,
ਉਹ ਗੱਡੀ ਖੜੀ, ਉਹ ਉਹਦੀ ਤੇ
ਉਹ ਤੇਜ਼ ਸੀਗੀ, ਉਹ ਕਿੱਧਰੋਂ ਆ ਰਹੀ ਸੀਗੀ?
ਪਤਾ ਨਹੀਂ ਹੁਣ, ਅਸੀਂ ਤਾਂ ਆਏ ਆ ਹਲੇ ਹੁਣੇ ਹੀ।
ਅੱਛਾ ਜੀ, ਅ, ਕਿਸ ਤਰ੍ਹਾਂ ਇਹ ਘਟਨਾ ਹੋਈ ਹੈ, ਕੁਛ ਦੱਸ ਸਕਦੇ ਹੈਗੇ?
ਦੱਸ ਦੱਸ, ਤੂੰ ਦੱਸਦਾ ਏ ਕੀ ਕਹਿੰਦਾ ਸੀ, ਦੱਸ ਦੇ।
ਹਾਂਜੀ, ਜਿਹੜੇ ਡਰਾਈਵਰ ਸੀਗੇ, ਕੁਛ ਉਸ ਬਾਰੇ ਕੋਈ ਦੱਸ ਸਕਦਾ ਹੈ ਜੀ?
ਕੋਈ ਹੈਗਾ ਹੀ ਭਾਈ? ਮੈਂ ਤਾਂ ਭਾਜੀ ਆਪ ਹੁਣੀ ਆਇਆ, ਸੁਣਨ ਚ ਆਉਂਦਾ ਭਾਜੀ।
ਅ, ਇਸ ਘਟਨਾ ਬਾਰੇ ਕੁਛ ਦੱਸ ਸਕਦੇ ਹੈਗੇ ਆ?
ਸਾਨੂੰ ਜੀ ਇੰਨਾ ਹੀ ਪਤਾ ਆ ਬਸ, ਓਵਰਟੇਕ ਕਰਦੇ ਤੇ ਸ਼ਾਇਦ ਲੱਗਿਆ ACCIDENT, ਉਹਦੇ ਕੋਲ ਵੱਜੀ ਆ।
ਨਹੀਂ, ਕਿੱਧਰੋਂ ਗੱਡੀ ਆ ਰਹੀ ਸੀ, ਕਿੱਧਰਲੇ ਪਾਸੇ?
ਦੋਨੇ ਗੱਡੀਆਂ ਉੱਧਰੋਂ ਹੀ ਆਉਂਦੀਆਂ ਸੀਗੀਆਂ।
ਦੋਨੇ ਹੀ?
ਹਾਂਜੀ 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 ਉਹ ਗੱਡੀ ਓਵਰਟੇਕ ਕਰਨ ਲੱਗੀ ਨੇ ਮਾਰਤਾ।
ਅ- ਤੇ ਡਰਾਈਵਰ ਉਹਦਾ ਕਿੱਧਰ ਗਿਆ?
ਡਰਾਈਵਰ ਸਾਨੂੰ ਕੁਛ ਨਹੀਂ ਪਤਾ ਜੀ, ਅਸੀਂ ਲੇਟ ਆਏ ਹਾਂ।
ਅੱਛਾ ਅੱਛਾ,
ਭਾਈ ਬਚਾਅ ਹੋ ਗਿਆ ਜੀ।
ਬਚਾਇਆ ਬਚਾਇਆ ਜੀ, ਸੱਟਾਂ ਲੱਗੀਆਂ ਇੱਧਰ ਫੈਮਿਲੀ ਸਾਡੀ ਫੈਮਿਲੀ ਸੀਗੀ ਦੋਸਤ ਦੀ, ਸੱਟਾਂ ਲੱਗੀਆਂ।
ਬਚਾਅ ਹੋਇਆ ਹੈ? ਕਿਹੜੇ ਪਿੰਡ ਤੋਂ?
ਨੰਗਲ।
ਨੰਗਲ। ਤੇ ਹੁਣ ਕਿੱਧਰ ਹੈਗੇ ਆ?
ਹੋਸਪਿਟਲ।
ਕਮਲ।
ਹੋਸਪਿਟਲ, ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਚਾਰੋਂ ਪਾਸੇ ਮਾਹੌਲ ਜਿਹੜਾ ਹੈ ਬਹੁਤ ਹੀ ਤਣਾਅਪੂਰਨ ਜਿਹਾ ਲੱਗ ਰਿਹਾ ਹੈਗਾ, ਕਿਉਂਕਿ ਦੋਨੇ ਹੀ ਜਿਹੜੀ ਆ ਵੀ ਗੱਡੀਆਂ ਜਿਹੜੀਆਂ ਓਵਰਟੇਕ ਕਰਨ ਲੱਗੀ ਹੈਗੀ ਆ, ਉਸ ਹਿਸਾਬ ਦੇ ਨਾਲ ਕੀ ਆ ਬਹੁਤ ਬੁਰੀ ਤਰ੍ਹਾਂ ਜਿਹੜੀ ਆ ਓਵਰਟੇਕ ਕਰ ਰਹੀ ਸੀਗੀ, ਓਵਰ ਸਪੀਡ ਦੱਸੀ ਜਾ ਰਹੀ ਆ। ਸੋ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਅਸੀਂ ਇਸ ਵਕਤ ਖੜੇ ਹੈਗੇ ਆ ਨਕੋਦਰ ਤੋਂ ਨੂਰਮਹਿਲ ਰੋਡ ਦੇ ਉੱਤੇ। ਅ, ਜੋ ਕੁਛ ਇਹਦੇ ਵਿੱਚ ਗੱਡੀ 'ਚ ਸਵਾਰੀਆਂ ਸੀਗੀਆਂ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈਗਾ ਆ। ਤੁਸੀਂ ਅ, ਇਹ ਤਸਵੀਰਾਂ ਦੇਖ ਸਕਦੇ ਹੋ।